ਸਮਰਾਲਾ ਇਲਾਕੇ ਦੇ ਇੱਕ ਵਿਅਕਤੀ ਨੇ ਸਮਾਜ ਵਿੱਚ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ ਜਿਸ ਨਾਲ ਸਮਾਜ ਨੂੰ ਇਹ ਸੁਨੇਹਾ ਜਾਂਦਾ ਹੈ ਕਿ ਵੱਡੀਆਂ ਡਿਗਰੀਆਂ ਹਾਸਲ ਕਰਨ ਦੇ ਬਾਵਜੂਦ ਭਾਵੇਂ ਉਹ ਨੌਕਰੀਆਂ ਕਰਦੇ ਹੋਣ ਪਰ ਉਹ ਖੇਤੀ ਨਾਲ ਜੁੜੇ ਰਹਿ ਸਕਦੇ ਹਨ ਅਤੇ ਸਮਾਜ ਵਿੱਚ ਲੋਕਾਂ ਨੂੰ ਚੰਗੀ ਖੇਤੀ ਕਰਨ ਬਾਰੇ ਜਾਗਰੂਕ ਵੀ ਕਰ ਸਕਦੇ ਹਨ ਸਮਰਾਲਾ ਦੇ ਨੇੜਲੇ ਪਿੰਡ ਉਟਾਲਾ ਦੇ ਜਗਦੇਵ ਸਿੰਘ ਜੱਗੀ ਫਾਰਮਾਸਿਸਟ ਦੀ ਨੌਕਰੀ ਕਰਨ ਦੇ ਨਾਲ-ਨਾਲ ਸਬਜ਼ੀਆਂ ਦੀ ਆਰਗੇਨਿਕ ਖੇਤੀ ਕਰ ਬਾਜ਼ਾਰ ਵਿੱਚ ਆਰਗੇਨਿਕ ਸਬਜ਼ੀਆਂ ਵੇਚਦੇ ਹਨ ਅਤੇ ਲੋਕਾਂ ਨੂੰ ਆਰਗੇਨਿਕ ਸਬਜ਼ੀਆਂ ਬਾਰੇ ਜਾਗਰੂਕ ਕਰ ਰਹੇ ਹਨ ਇਨਾ ਹੀ ਨਹੀਂ ਜਗਦੇਵ ਸਿੰਘ ਜੱਗੀ ਨੇ ਕੋਈ ਮਹਿੰਗੀ ਦੁਕਾਨ ਕਿਰਾਏ ਤੇ ਨਹੀਂ ਲਈ ਸਗੋਂ ਆਪਣੇ ਟਰੈਕਟਰ ਟਰਾਲੀ ਨੂੰ ਹੀ ਦੁਕਾਨ ਬਣਾ ਲਿਆ ਹੈ ਇਸ ਸੰਬੰਧੀ ਜਗਦੇਵ ਸਿੰਘ ਜੱਗੀ ਨੇ ਦੱਸਿਆ ਕਿ ਉਹ ਹੁਣ ਤੱਕ 200 ਪਰਿਵਾਰਾਂ ਨੂੰ ਆਪਣੇ ਨਾਲ ਜੋੜ ਚੁੱਕੇ ਹਨ ਉਹਨਾਂ ਕਿਸਾਨਾਂ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਰਵਾਇਤੀ ਫਸਲਾਂ ਦੇ ਚੱਕਰ ਤੋਂ ਬਾਹਰ ਆ ਕੇ ਆਰਗੇਨਿਕ ਖੇਤੀ ਵੱਲ ਰੁਕ ਕਰਨ ਜਰਨੈਲ ਜਗਦੇਵ ਸਿੰਘ ਆ ਜੀ ਜਿਹੜਾ ਸ਼ਹਿਰ ਮੇਰਾ ਪਿੰਡ ਉਟਾਲਾ ਜੀ ਸ਼ਹਿਰ ਸਮਰਾਲਾ ਪਿੰਡ ਹੈ ਆਰਗੇਨਿਕ ਫਸਲਾਂ ਦੇ ਡਿਵੈਲਪਰ ਹੋਰ ਤੋਂ ਪ੍ਰੈਸੈਂਟ ਕਲਾਈਂਟ ਕੋਰ ਹੈ ਤਕਰੀਬਨ 10-12 ਸਾਲ ਪਹਿਲਾਂ ਮੈਂ ਆਰਗੈਨਿਕ ਸਬਜ਼ੀਆਂ ਦਾ ਸ਼ੁਰੂ ਕੀਤਾ ਸੀਗਾ ਦਾਲਾਂ ਦਾ ਘਰ ਵਾਸਤੇ ਜੀ ਤੇ ਅਨਾਜ ਦਾ ਤੇ ਉਸ ਤੋਂ ਬਾਅਦ ਮਨ ਸੀ ਬਹੁਤ ਦੇਰ ਦਾ ਜਿਹੜੇ ਸ਼ਹਿਰੀ ਲੋਕ ਨੇ ਜਾਂ ਜਿਹੜੇ ਲੋਕ ਆਪ ਖੇਤੀ ਨਹੀਂ ਕਰਦੇ ਹੈਗੇ ਉਹਨਾਂ ਵਾਸਤੇ ਵੀ ਭਾ ਆਰਗੈਨਿਕ ਸਬਜ਼ੀਆਂ ਦਾਲਾਂ ਤੇ ਅਨਾਜ ਜਿਹੜਾ ਉਹਦਾ ਉਹਨਾਂ ਪਹੁੰਚ ਪਹੁੰਚਾਉਣ ਦਾ ਕੋਈ ਉਪਰਾਲਾ ਕਰੀਏ ਇਸ ਵਾਸਤੇ ਪਿਛਲੇ ਸਾਲ ਤੋਂ ਤਕਰੀਬਨ ਅਸੀਂ ਇਹ ਸਟਾਰਟ ਕੀਤਾ ਹੈ ਕਿੰਨੇ ਕਿਲੋ ਕਰਦੇ ਆਰਗੈਨਿਕ ਪਿਛਲੇ ਸਾਲ ਤਕਰੀਬਨ ਅੱਧੇ ਪੌਣ ਕਿਲੋ ਦੇ ਵਿੱਚ ਸਟਾਰਟ ਕੀਤਾ ਸੀ ਆਪਾਂ ਇਸ ਵਾਰ ਤਕਰੀਬਨ 2-2.5 ਕਿਲੋ ਦੇ ਵਿੱਚ ਆਪਾਂ ਇਹ ਵੱਡਾ ਚੁੱਕਿਆ ਹੈ ਇਹ ਜੀ ਟ੍ਰੇਨਿੰਗ ਲਈ ਸੀ ਲਾਈਨ ਦੀ ਟ੍ਰੇਨਿੰਗ ਟਾਈਮ ਟੂ ਟਾਈਮ ਤੱਕ ਜਿੰਮ 10-12 ਸਾਲ ਦੀ ਟ੍ਰੇਨਿੰਗ ਹੀ ਲੈ ਰਹੇ ਆ ਜੀ ਤੇ ਵੱਡਾ ਇਹਦੇ ਵਿੱਚ ਹੱਥ ਨਾਲ ਨਾਮ ਲੈਣਾ ਚਾਹੂੰਗਾ ਗੁਰਪ੍ਰੀਤ ਸਿੰਘ ਦਬੜੀ ਖਾਨ ਆਨੇ ਜਿਹੜੇ ਆਰਗੈਨਿਕ ਖੇਤੀ ਨੂੰ ਪ੍ਰਮੋਟ ਕਰਦੇ ਨੇ ਉਹਨਾਂ ਦੀ ਗਾਈਡੈਂਸ ਬਹੁਤ ਸੀ ਸਾਨੂੰ ਇਹਦੇ ਵਾਸਤੇ ਜਿਹੜੀ ਜਿਹੜੀ ਸਬਜ਼ੀ ਆਏ ਨੇ ਸਬਜ਼ੀ ਆਪਣੇ ਕੋਲ ਗਰਮੀਆਂ ਦੇ ਸਾਰੀਆਂ ਨੇ ਜੀ ਜਿਵੇਂ ਸ਼ਿਮਲਾ ਮਿਰਚ ਹੋਇਆ ਭਿੰਡੀ ਹੋਇਆ ਕਦੂ ਹੋਇਆ ਮਿੱਠਾ ਕਦੂ ਹੋਇਆ ਖੀਰਾ ਕੱਕੜੀ ਸਾਰਾ ਕੁਝ ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਆਮ ਦੇਖਦਾ ਨਾ ਉਹ ਸਾਰਾ ਕੁਝ ਆਪਣੇ ਕੋਲ ਰੈਨ ਸਬਜੀ ਵੀ ਆਰਗੇਨਿਕ ਸਬਜੀ ਕਿੰਨਾ ਤੱਕ ਹੁੰਦਾ ਸਭ ਸਭ ਫਰਕ ਤਾਂ ਹੀ ਜ਼ਮੀਨੋਂ ਆ ਸਮਾਨ ਦਾ ਜਿਵੇਂ ਇਹਦੀ ਜਿਹੜੀ ਗੁਣਵੱਤਾ ਇਹਦੀ ਕੁਆਲਿਟੀ ਆ ਬਹੁਤ ਜ਼ਿਆਦਾ ਫਰਕ ਆ ਕਿਉਂਕਿ ਉਹਨਾਂ ਵਿੱਚ ਜੋ ਗਰੋ ਕੀਤਾ ਜਾਂਦਾ तकरीबन ਉਹਦਾ ਕੈਮੀਕਲ ਹੀ ਹੁੰਦਾ ਅਸੀਂ ਕੈਮੀਕਲੇ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਆ ਪਰ ਇਹਨੇ ਤੁਹਾਡੀ ਹੈਲਥ ਨੂੰ ਬੂਸਟ ਕਰਨਾ ਤੁਹਾਡਾ ਜਿਹੜਾ ਨੁਕਸਾਨ ਕੀਤਾ ਹੈਗਾ ਹੋਰ ਚੀਜ਼ਾਂ ਨੇ ਪੋਲੂਸ਼ਨ ਨੇ ਉਹਨੂੰ ਇਹਨੇ ਮਤਲਬ ਰੀਜੂਨੇਟ ਕਰਨਾ ਇਸ ਕਰਕੇ ਦਾ ਸਵਾਦ ਵੀ ਬਹੁਤ ਫਰਕ ਆ ਤੇ ਇਸ ਕਰਕੇ ਮਤਲਬ ਜਿਹੜਾ ਫਿਊਚਰ ਆ ਉਹ ਆਰਗੈਨਿਕ ਸਬਜ਼ੀ ਦਾ ਹੀ ਹੈ ਰੇਟ ਦਾ ਵੀ ਫਰਕ ਹੁੰਦਾ ਹੈ ਯਾ ਰੇਟ ਦਾ ਥੋੜਾ ਬਹੁਤ ਫਰਕ ਹੁੰਦਾ ਕਿਉਂਕਿ ਇਹਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ ਆਮ ਸਬਜ਼ੀਆਂ ਦੇ ਨਾਲੋਂ ਤੇ ਥੋੜਾ ਜਿਹਾ ਵੀ ਤੇ ਲੇਬਰ ਖਰਚਾ ਵੱਧ ਪੈਂਦਾ ਇਸ ਕਰਕੇ ਥੋੜਾ ਬਹੁਤ ਰਵਾਇਤੀ ਖੇਤੀਆ ਵੱਲ ਉੱਤੇ ਹੋ ਰਹੇ ਲੋਕ ਹਨ ਆਰਗੈਨਿਕ ਖੇਤੀ ਦੀ ਵਿਸ਼ੇਸ਼ਤਾ ਉਹ ਜਿਹੜੇ ਬਹੁਤ ਬਰਾਉਣਾ ਵਾ ਹਾਂ ਜਿਹਨੂੰ ਲੋਕ ਪ્યો ਨਹੀਂ ਜਾਂਦੇ ਦੇਖੋ ਕੰਮ ਸਟਾਰਟਿੰਗ ਇਹ ਮੁਸ਼ਕਲਾ ਹਲੇ ਬਹੁਤੀ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਨਾ ਟ੍ਰੇਨਿੰਗ ਹੈ ਸਭ ਤੋਂ ਵੱਡੀ ਸਮੱਸਿਆ ਇਹਦੀ ਮਾਰਕੀਟਿੰਗ ਦੀ ਹੈ ਲੋਕਾਂ ਕੋਲ ਮਾਰਕੀਟਿੰਗ ਵਾਸਤੇ ਕੋਈ ਪਲੇਟਫਾਰਮ ਨਹੀਂ ਹੈ ਜਿੱਥੇ ਜਾ ਕੇ ਉਹ ਆਪਣੀ ਆਰਗੇਨਿਕ ਸਬਜ਼ੀਆਂ ਉਹ ਵੇਚ ਸਕਣ ਕਿੰਨੇ ਕਿਲੋ ਜ ਕਰ ਰਹੇ ਹੋ ਤਕਰੀਬਨ 2 2.5 ਕਿਲੇ ਦੇ ਵਿੱਚ ਅਸੀਂ ਇਸ ਵੇਲੇ ਸਟਾਰਟ ਇੱਕ ਕਰ ਰਹੇ ਹਾਂ ਇਕੱਲੇ ਹੀ ਜਾਂ ਪਰਿਵਾਰ ਦੇ ਨਾਲ ਸਾਥ ਹੋ ਰਿਹਾ ਪਰਿਵਾਰ ਤਾਂ ਦੇਖੋ سپورਟ ਥੋੜੀ-ਬਹੁਤੀ ਤਾਂ ਹੁੰਦੀ ਹੋਇਆ ਬੇਸ਼ੱਕ ਪਹਿਲਾਂ-ਪਹਿਲਾਂ ਉਹ ਨਹੀਂ ਵੀ ਇਸ ਚੀਜ਼ ਨੂੰ ਚੰਗਾ ਮੰਨਦੇ ਹੈਗੇ ਕਿਉਂਕਿ ਜੇ ਤੁਸੀਂ ਆਪਣਾ ਵੱਖਰਾ ਖਸਰਾ ਚੁਣਦੇ ਆ ਤਾਂ ਕੋਈ ਵੀ ਪਰਿਵਾਰ ਉਹਨੂੰ ਪਸੰਦ ਨਹੀਂ ਕਰਦਾ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰ ਦੀ سپورਟ ਤਾਂ ਹੁੰਦੀ ਹੋਇਆ ਜੇ ਮੈਂ ਤੁਹਾਨੂੰ ਦੱਸਿਆ 2 ਪਹਿਲਾਂ ਹੀ ਫੋਕਸ ਕਰਨ ਵਾਲੇ ਤੇ ਇਹਦਾ ਫੋਕਸ ਕਿੰਨਾ ਕੁ ਬਣਾ ਪਾ ਹੋ ਰਿਹਾ ਹੈ। ਮੁਨਾਫਾ ਤਾਂ ਦੇਖ ਲਓ ਇਹ ਆ ਵੀ ਮਤਲਬ ਉਹ ਤਾਂ ਗੁਣਾ ਤੇ ਗਣਾ ਇਹਦੇ ਵਿੱਚ ਮੁਨਾਫਾ ਜੇ ਆਪਾਂ ਸਹੀ ਤਰੀਕਾ ਨਾਲ ਕਰੀਏ। ਤੇ ਜੇ ਸਹੀ ਤਰੀਕਾ ਨਾਲ ਕਰੀਏ ਤੁਹਾਨੂੰ ਰੈਗੂਲਰ ਇਨਕਮ ਆ ਹਰ ਰੋਜ਼ ਤੁਹਾਨੂੰ ਪੈਸੇ ਆਉਣ ਨੂੰ ਨੇ। ਕੋਈ ਤੁਹਾਨੂੰ 6 ਮਹੀਨੇ ਬੈਠਣ ਲਈ ਟੰਡਾ ਉਡੀਕਣਾ ਨਹੀਂ ਪੈਂਦਾ ਪੈਸੇ ਵਾਸਤੇ। ਪਹਿਲਾਂ 2 ਕਿਲੇ ਦੀ ਕਿੰਨੀ ਕਮਾਈ ਹੋ ਜਾਂਦੀ ਸੀ ਤੇ ਹੁਣ 2 ਕਿਲੇ ਦੀ ਕਿੰਨੀ ਹੋ ਗਈ। ਜੇ ਆਮ ਰੂਟੀਨ ਦੇ ਵਿੱਚ ਆਪਾਂ ਲਾਈਏ ਤਾਂ 2 ਕਿਲੇ ਦੇ ਵਿੱਚ 50-60000 ਰੁਪਇਆ ਇੱਕ ਇੱਕ ਕਿਲੇ ਦਾ ਲਾਈਏ ਤਾਂ ਲੱਖ ਤੋਂ ਵਾ ਲੱਖ ਰੁਪਇਆ ਕਮਾਈ ਹੁੰਦੀ ਸੀ ਤੇ ਇਹਦੇ ਵਿੱਚ ਤੁਸੀਂ ਤਕਰੀਬਨ 3-4 ਲੱਖ ਰੁਪਏ ਆਰਾਮ ਨਾਲ ਕਮਾ ਸਕਦੇ ਆ। ਕਿ ਕਿੰਨਾ ਟਾਈਮ ਲੱਗਨੇ ਆ ਕੀ ਇਹ ਜੀ ਉਸ ਵਾਸਤੇ? ਮੈਂ ਸਾਈਡ ਬਾਈ ਸਾਈਡ ਜੌਬ ਵੀ ਕਰਦਾ ਹਾਂ ਗਵਰਨਮੈਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਤੇ ਇਸ ਕਰਕੇ ਬਹੁਤਾ ਟਾਈਮ ਨਹੀਂ ਮੈਂ ਡਿਵੋਟ ਕਰ ਪਾਉਂ ਦੁਪਹਿਰ ਤੋਂ ਆ ਕੇ ਮੈਂ ਇਸ ਪਾਸੇ ਹੁੰਨਾ ਤੇ ਕੁਝ ਲੇਬਰ ਦੇ ਫਿਰ ਤੇ ਫਿਰ ਮੇਰਾ ਕੰਮ ਚੱਲਦਾ। ਕੀ ਸਬਜ਼ੀਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿਹੜੇ ਸਰਾਲ ਚਾਰ ਵਾਸਤੇ ਜੀ ਪੂਰੇ ਪੰਜਾਬ ਵਾਸਤੇ ਜਿਹੜੀਆਂ ਆਪਾਂ ਦੂਜੀਆਂ ਸਬਜ਼ੀਆਂ ਖਾਂਦੇ ਆ ਉਹਨਾਂ 'ਚ ਪ੍ਰੇਸ਼ਾ ਕਿਸੇ ਆਉਂਦੀਆਂ ਨੇ ਕਿਉਂਕਿ ਛੇੜ ਵੀ ਬੜੇ ਹਾਨੀਕਾਰਕ ਹੁੰਦੇ ਨੇ। ਇਹ ਨ ਦੇਖੋ ਆਮ ਤੌਰ ਤੇ ਜਿਹੜੇ ਸ਼ਹਿਰੀ ਬੰਦੇ ਉਹਨਾਂ ਸ਼ਿਕਾਇਤ ਰੈਂਦੀ ਹੈ ਕਿ ਕਿਸਾਨਾਂ ਸਪਰੇਆ ਬਹੁਤ ਕਰਦਾ ਫਰਟੀਲਾਈਜ਼ਰ ਬਹੁਤ ਪਾਉਂਦਾ ਵੀ ਸਾਨੂੰ ਸਪਰੇਆ ਵਾਲੀ ਸਬਜ਼ੀਆਂ ਖਾਣੇ ਪੈਂਦੇ ਨਾਲ ਇਲਾਜ ਖਾਣਾ ਪੈਂਦਾ ਕਿਸਾਨ ਕਦੇ ਵੀ ਨਹੀਂ ਚਾਹੁੰਦਾ ਹੈਗਾ ਕਿ ਅਸੀਂ ਮਤਲਬ ਜ਼ਹਿਰ ਖਵਾਈਏ ਸ਼ਹਿਰੀ ਲੋਕਾਂ ਨੂੰ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਹੈਗੇ ਵਾਰਟਸ ਆਫ ਸੌਫਟ ਹਾਰਟਡ ਹੁੰਦੇ ਆ ਪਰ ਉਹਨਾਂ ਦੀ ਮਜਬੂਰੀ ਹੈ ਠੀਕ ਹੈ ਕਿਉਂਕਿ ਇੱਕ ਦੌਰ ਇਹੋ ਜਿਹਾ ਚੱਲਿਆ ਵੀ ਉਹਨਾਂ ਤੋਂ ਇਹ ਚੀਜ਼ਾਂ ਕਰਵਾਈਆਂ ਗਈਆਂ ਨੇ ਹੁਣ ਹੌਲੀ ਹੌਲੀ ਮੋੜ ਰਹੇ ਨੇ ਉਦੇ ਵਾਸਤੇ ਸ਼ਹਿਰੀ ਲੋਕਾਂ ਦੀ ਸਪੋਰਟ ਦੀ ਜ਼ਰੂਰਤ ਹੈ ਜੇ ਅਸੀਂ ਮਤਲਬ ਕੁਆਲਿਟੀ ਚਾਹੁੰਦੇ ਆ ਤਾਂ ਸਾਨੂੰ ਕੁਆਲਿਟੀ ਦਾ ਥੋੜਾ ਬਹੁਤਾ ਮੁੱਲ ਵਧ ਦੇਣਾ ਪਊਗਾ ਇਸ ਪਾਸੇ ਲੋਕਾਂ ਨੂੰ ਪਰਹੁਲਿਤ ਕਰਨਾ ਪਊਗਾ ਤਾਂ ਇਸ ਪਾਸੇ ਨੂੰ ਲੋਕ ਵੱਧ ਤੋਂ ਵੱਧ ਚੋਰ ਨੇ ਇਹ ਮੈਂ ਵੀ ਦੇਖਿਆ ਵੀ ਵਧੀਆ ਪ੍ਰੋਫਿਟ ਆ ਜਿਹੜੇ ਤੋਂ ਵੱਧ ਪ੍ਰੋਫਿਟ ਆ ਦੁਬਾਰੀ ਕੀਤੇ ਦੇ ਵਾਲੇ ਪਰ ਅੱਜ ਕੱਲ੍ਹ ਵੀ ਜੋ ਨੌਜਵਾਨ ਕਿੜੀ ਵਿਦੇਸ਼ਾਂ ਦਾ ਰੁਖ ਕਰ ਰਹੀ ਆ ਕਿ ਉਹ ਇੱਥੇ ਰਹਿ ਕੇ ਵੀ ਵਧੀਆ ਪੈਸਾ ਕਮਾ ਸਕਦੇ ਆ ਬਹੁਤ ਜ਼ਿਆਦਾ ਓਪਰਚੂਨਿਟੀਆਂ ਨੇ ਸ਼ਾਇਦ ਉੱਥੇ ਤਾਂ ਜਿੰਨਾ ਹੁਣ ਬੁਰਾ ਹਾਲ ਆ ਉਧਰੋਂ ਕਿਤੇ ਵੱਧ ਦੇ ਤੇ ਅਸੀਂ ਸਿਖਾਲੇ ਹੈਗੇ ਆ ਤੇ ਹੋ ਸਕ ਬਹੁਤ ਵਧੀਆ ਸੀ ਬਿਜ਼ਨਸ ਸਟੈਬਲਿਸ਼ ਕਰਦਾ ਹੈ ਖੇਤੀਬਾੜੀ ਨੂੰ ਬਹੁਤ ਡਿਵੈਲਪ ਕਰ ਸਕਦੇ ਆ ਪਰ ਸਮੱਸਿਆ ਇਹ ਆ ਵੀ ਨਾ ਤਾਂ ਸਾਨੂੰ ਹੁਣ ਤੱਕ ਇਹ ਜੀ ਜਾਣਕਾਰੀ ਦਿੱਤੀ ਗਈ ਆ ਠੀਕ ਆ ਨਾ ਸਾਨੂੰ ਕੋਈ ਇਹ ਜੀ ਟ੍ਰੇਨਿੰਗ ਦਿੱਤੀ ਗਈ ਆ ਨਾ ਵੀ ਇਹ ਜੀ ਮੋਟੀਵੇਸ਼ਨ ਦਿੱਤੀ ਗਈ ਆ ਇਹ ਮੰਡੀਆਂ ਦੇ ਵਿੱਚ ਆ ਉਹਦੇ ਸਬਜ਼ੀ ਮੰਡੀ ਦੇ ਵਿੱਚ ਗਈ ਆ ਮੰਡੀਆਂ ਦੇ ਵਿੱਚ ਇਹ ਸਬਜ਼ੀ ਵੇਚ ਕੇ ਕੋਈ ਫਾਇਦਾ ਨਹੀਂ ਹੈ ਜੀ ਕਿਉਂਕਿ ਜੇ ਅਸੀਂ ਮੰਡੀ ਦੇ ਰੇਟ ਤੇ ਜਾਵਾਂਗੇ ਉੱਥੇ ਆਰਗੈਨਿਕ ਸਬਜ਼ੀ ਦਾ ਜੈਸ ਕੁਆਲਿਟੀ ਦਾ ਮੁੱਲ ਨਹੀਂ ਮਿਲਣਾ ਉੱਥੇ ਸਿਰਫ ਕੁਆਂਟੀਟੀ ਦਾ ਮੁੱਲ ਮਿਲਣਾ ਤੇ ਜਿੰਨੀ ਵੱਧ ਕੁਆਂਟੀਟੀ ਪ੍ਰੋਡਿਊਸ ਕਰੋਗੇ ਉਹਨਾਂ ਤੁਹਾਨੂੰ ਵੱਧ ਮੁਨਾਫਾ ਹੋਣਾ ਇਸ ਕਰਕੇ ਜਿਹੜੇ ਕਿਸਾਨ ਨੇ ਉਹ ਚੈਮੀਕਲ ਵਗੈਰਾ ਪਾਉਂਦੇ ਨੇ ਫਰਟੀਲਾਈਜ਼ਰ ਪਾਉਂਦੇ ਨੇ ਤਾਂ ਕਿ ਪ੍ਰੋਡਕਸ਼ਨ ਵਧੇ ਆਮ ਖੇਤੀ ਨਾਲ ਸਪੇਸ਼ਲ ਖੇਤੀ ਨਾਲ ਇਹ ਇਹ ਆਰਗੇਨਿਕ ਪਾਉਂਦੀ ਕੀ ਫਰਕ ਲਿਖ ਨੂੰ ਜਿਵੇਂ ਤੁਹਾਨੂੰ ਪਤਾ ਕੀ ਆ ਆਰਗੇਨਿਕ ਇਹਨਾਂ ਦੀ ਜਿਹੜੀ ਚਮਕ ਆ ਉਹ ਵੱਖਰੀ ਹੁੰਦੀ ਹੈ ਫਿਰ ਜਦੋਂ ਤੁਸੀਂ ਉਹਨਾਂ ਦਾ ਸਾਈਜ਼ ਦੇਖਦੇ ਆ ਉਹਦਾ ਟੈਕਸਚਰ ਦੇਖਦੇ ਆ ਤਾਂ ਉਹ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਕਾਫੀ ਹੱਦ ਤੱਕ ਜਦੋਂ ਦੀ ਸਵਾਦ ਉਹਦਾ ਦੇਖਦੇ ਆ ਤੁਸੀਂ ਬਣਾਉਣ ਦਾ ਦੇਖਦੇ ਆ ਜਿਵੇਂ ਆਮ ਤੌਰ ਤੇ ਸਬਜ਼ੀਆਂ ਬਹੁਤ ਸਖਤ ਰਹਿੰਦੀਆਂ ਨੇ ਜਿਹੜੀਆਂ ਕੈਮਿਕਲ ਵਾਲੀਆਂ ਹੁੰਦੀਆਂ ਨੇ ਬਹੁਤ ਸੌਫਟ ਰਹਿੰਦੀਆਂ ਨੇ ਜਦੋਂ ਬਣਦੀਆਂ ਨੇ ਤੇ ਜਿਹੜਾ ਸਵਾਦ ਆ ਉਹ ਤਾਂ ਵੱਖਰਾ ਹੀ ਆ ਉਸ ਤੋਂ ਜਿਹੜੀ ਆ ਜਿਹੜੀ ਹੋ ਜਾਂਦੀ ਵੀ ਆਰਗੈਨਿਕ ਹੈ ਪਰ ਇੱਕ ਚੀਜ਼ ਦੇਖੋ ਇਹ ਵੀ ਗੱਲ ਜੀ ਬੜੇ ਜ਼ਿਆਦਾ ਆਰਗੈਨਿਕ ਖੁਰਾਕ ਦੀ ਬੜੀ ਡਿਮਾਂਡ ਆ ਤੁਸੀਂ ਥੋੜੀ ਜਿਹੀ ਸ਼ਹਿਰ ਵਿੱਚ ਉੱਥੇ ਕੰਮ ਕਰ ਰਹੇ ਹੋ ਕਿ ਬੜੇ ਜ਼ਿਆਦਾ ਨਹੀਂ ਮੇਰਾ ਦੇਖੋ ਸ਼ਹਿਰ ਆ ਆਪਣਾ ਇਹ ਇੱਥੇ ਲੋਕ ਇੱਥੇ ਮੇਰੇ ਮਿੱਤਰ ਨੇ ਤੇ ਇਹ ਸ਼ਹਿਰ ਨਾਲ ਪਿਆਰ ਆ ਤੇ ਇੱਥੋਂ ਹੀ ਸ਼ੁਰੂਆਤ ਕਰਨੀ ਆ ਅੱਗੇ ਦੇਖਾਂ ਜਿਵੇਂ ਮਹਾਰਾਜ ਨੇ ਚਾਹਿਆ ਡਵੈਲਪ ਹੋਇਆ ਤਾਂ ਕਰਾਂਗੇ ਇਹ ਰ ਨਹੀਂ ਰੋਟੀਨ ਦੇ ਵਿੱਚ ਸੀ ਮਤਲਬ ਅਸੀਂ ਤੋੜਦੇ ਜਿੰਨੇ ਕ ਜ਼ਰੂਰਤ ਹੁੰਦੀ ਐ ਅਸੀਂ ਗਰੋ ਉਹਨੇ ਹਿਸਾਬ ਨਾਲ ਕੀਤੀ ਐ ਜਿੰਨੇ ਕ ਸਾਡੀ ਲੱਗ ਜਵੇ ਕੋਈ ਕੰਟਰੋਲਡ ਤੋਂ ਦਾ ਇਸਕੇ ਆ ਜਾਂ ਤੁਸੀਂ ਹੋ ਸਕਦਾ ਤੇ ਵੀ ਹੈਗਾ ਨਹੀਂ ਅਸੀਂ ਇੱਕੋ ਆਊਟਲੈਟ ਇੱਥੇ ਬਣਾਈ ਹੋਈ ਐ ਹਾਲ ਦੀ ਘੜੀ ਇੱਥੇ ਅਸੀਂ ਵੇਚਦੇ ਆਂ ਤਕਰੀਬਨ ਸ਼ਹਿਰ ਦੇ ਦੂਜੇ ਪਾਸੇ ਤੋਂ ਵੀ ਜਿਹੜੇ ਲੋਕ ਖਾਣਾ ਚਾਹੁੰਦੇ ਨੇ ਉਹ ਆ ਜਾਂਦੇ ਨੇ ਉਹ ਦੇਖੋ ਜੀ ਇਸ ਲਾਈਨ ਵਿੱਚ ਆਣਾ ਚਾਹੁੰਦਾ ਸੀ ਕੋਈ ਕਿਸੇ ਸਹਾਇਤਾ ਕਰੋਗੇ ਬਿਲਕੁਲ ਕਰਾਂਗੇ ਜੀ ਮੈਂ ਤਾਂ ਕਹਿੰਦਾ ਵਾਧੂ ਤੋਂ ਵਾਧੂ ਆਉਣ ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ ਚਾਰ ਆਊਟਲੈਟ ਆਰਗੇਨਿਕ ਸਬਜ਼ੀਆਂ ਹੋਰ ਲੱਗਣ ਇਦੇ ਵਿੱਚ ਇੰਨੀ ਮਾਰਕੀਟ ਹੈ ਇੰਨਾ ਹਲੇ ਇਹਦਾ ਮਤਲਬ ਪੂਰੀ ਮਾਰਕੀਟ ਕਹਿੰਦੇ ਖਾਲੀ ਪਈ ਹੈ ਇੱਕ ਸ਼ਹਿਰ ਦੇ ਵਿੱਚ ਸਿਰਫ ਇੱਕ ਦੁਕਾਨ ਹੈ ਜੇ 10 ਹੌਣ ਦਾ ਉਹ ਵੀ ਮਾਰੂ ਮਾਰ ਚੱਲਣ ਗਿਆ ਸਾਨੂੰ ਮਤਲਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਸਰਦੀ ਨਾਲ ਆਪਾਂ ਫਰੂਟ ਵੀ ਕਰ ਸਕਦੇ ਆ ਹਾਂਜੀ ਫਰੂਟ ਵੀ ਹੁਣ ਸਾਡਾ ਪਲਾਨ ਇਹੀ ਆ ਵੀ ਅਸੀਂ ਇੰਟਰ ਕ੍ਰੋਪਿੰਗ ਦੇ ਵਿੱਚ ਕੁਝ ਫਰੂਟ ਲਾਵਾਂਗੇ ਜਿਵੇਂ ਪਪੀਤਾ ਹੋਇਆ ਛੀਨੂ ਹੋਇਆ ਨਿੰਬੂ ਸਟਾਰਟ ਕਰਾਂਗੇ ਕੁਝ ਖੇਹਾਲ ਦੀ ਘੜੀ ਪਾਈ ਸਟਾਰਟ ਕਰਾਂਗੇ ਇੱਕੀ ਕਹਿਣਾ ਤੇ ਨੌਜਵਾਨ ਜਿਹੜੀ ਵਿਦੇਸ਼ਾਂ ਉੱਪਰ ਕਰ ਰਹੀ ਆ ਆਰਗੈਨਿਕ ਕੰਮ ਵੀ ਕਰੇਗੀ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਅਸੀਂ ਉੱਥੇ ਇੰਨਾ ਪੈਸਾ ਲਾਉਨੇ ਆ ਬਾਹਰ ਜਾਣ ਵਾਸਤੇ ਇੱਥੇ ਥੋੜਾ ਕੁਝ ਵੀ ਨਹੀਂ ਲੱਗਦਾ ਹੈਗਾ ਤੁਹਾਡੇ ਕੋਲ ਟਰੈਕਟਰ ਕਰਦਾ ਹੁੰਦਾ ਤੁਹਾਡੇ ਕੋਲ ਟਰਾਲੀ ਕਰਦੀ ਹੁੰਦੀ ਆ ਤੁਸੀਂ ਆਪਣੀ ਸਬਜ਼ੀ ਉਕਾਓ 2 ਕਿੱਲਿਆਂ ਦੇ ਵਿੱਚ ਵੀ ਮੇਰੇ ਕਹਿਣ ਤੇ ਜੇ ਤੁਸੀਂ ਸਟਾਰਟ ਅੱਧੇ ਕਿਲੋ ਤੋਂ ਕਰਨਾ ਚਾਹੀਦਾ ਜੇ 2 ਕਿੱਲੇ ਤੱਕ ਜਦੋਂ ਅਸੀਂ ਪਹੁੰਚ ਗਏ ਲੈ ਸਬਜ਼ੀ ਦਾ ਤਾਂ ਅਸੀਂ ਇੱਕ ਸਰਕਾਰੀ ਨੌਕਰੀ ਦੇ ਬਰਾਬਰ ਇਨਕਮ ਜਨਰੇਟ ਕਰ ਲੱਗ ਜਾਏ ਇਹ ਥੋੜਾ ਡਰੀਮ ਸੀ ਮੇਰਾ ਡਰੀਮ ਤਾਂ ਇਹ ਹੀ ਆ ਵੀ ਪੂਰੇ ਪੰਜਾਬ ਦੇ ਚ ਪੂਰੇ ਜਿਹੜੇ ਦੁਨੀਆ ਦੇ ਵਿੱਚ ਜਿਹੜੇ ਲੋਕ ਆ অর্ਗੈਨਿਕ ਤਰੀਕੇ ਨਾਲ ਲਗਾਈਆਂ ਚੀਜ਼ਾਂ ਹੀ ਖਾਂਦੇ